ਕੌਣ ਬਨੇਗਾ ਕਰੋੜਪਤੀ ਸ਼ੋਅ ਵਿੱਚ ਹਿੱਸਾ ਲੈਣ ਵਾਲੀ ਬੁੱਢਲਾਡਾ ਦੀ ਨੀਹਾ ਵਜਾਜ ਦੇ ਘਰ ਉਸ ਦੀ ਹੌਸਲਾ ਅਫਸਾਈ ਕਰਨ ਲਈ ਪਹੁੰਚੇ ਵਿਧਾਇਕ ਪ੍ਰਿੰਸੀਪਲ ਬੁਧਰਾਮ ਥੈਂਕ ਯੂ ਸੋ ਮਚ ਸਰ ਫਸਟ ਆਫ ਆਲ ਕਿ ਤੁਸੀਂ ਆਏ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਆਏ ਸਪੈਸ਼ਲੀ ਟਾਈਮ ਕੱਢ ਕੇ ਕਿਉਂਕਿ ਨਹੀਂ ਹੁੰਦਾ ਟਾਈਮ ਜਦੋਂ ਮੈਂ ਖੁਦ ਪੋਲਿਟੀਕਲ ਸਾਇੰਸ ਕੀਤੀ ਹੈ ਸਾਨੂੰ ਪਤਾ ਹੈ ਕਿ ਮਤਲਬ ਕਿੰਨੇ ਬਿਜ਼ੀ ਹੁੰਦੇ ਨੇ ਸਾਰੇ ਪੋਲਿਟੀਸ਼ੀਅਨਸ ਕਿਉਂਕਿ ਲੋਕਾਂ ਵੱਲੋਂ ਕੰਮ ਕਰਨਾ ਹੁੰਦਾ ਹੈ ਬਟ ਸਟਿਲ ਤੁਸੀਂ ਆਏ ਟਾਈਮ ਗੱਲਦਕੇ ਮੈਂ ਤੁਹਾਡੇ ਤੋਂ ਪਹਿਲਾਂ ਵੀ ਪ੍ਰਾਈਜ਼ ਲਿਆ ਹੋਇਆ ਜਦੋਂ ਮੈਂ 10th ਦੇ ਵਿੱਚ ਜਦੋਂ ਸੀ ਸਕੂਲ ਦੇ ਵਿੱਚ ਸਕੋਰ ਕੀਤਾ ਸੀ ਵਧੀਆ ਮੈਨੂੰ ਲਿਟਰਲੀ ਬਹੁਤ ਵਧੀਆ ਲੱਗਾ ਕਿ ਤੁਸੀਂ ਸਪੈਸ਼ਲ ਆਏ ਇਟ ਇਜ਼ ਲਾਈਕ ਇੱਕ ਓਨਰ ਦੀ ਗੱਲ ਹੈ ਮੇਰੇ ਲਈ ਕਿ ਤੁਸੀਂ ਆਏ ਸਾਡੇ ਘਰੇ ਥੈਂਕ ਯੂ ਸੋ ਮਚ ਥੈਂਕ ਯੂ ਟੂ ਆਲ ਤੁਹਾਡੀ ਇਸ ਅਚੀਵਮੈਂਟ ਤੇ ਪਹੁੰਚਣ ਪਿੱਛੇ ਕਿਸੇ ਵਿਸ਼ੇਸ਼ ਸਖੀਰ ਦਾ ਹੁੰਦਾ ਤੁਸੀਂ ਕਿਸ ਨੂੰ ਮੰਨਦੇ ਹੋ ਸੇ ਸਭ ਤੋਂ ਪਹਿਲਾ ਤਾਂ ਪੇਰੈਂਟਸ ਦਾ ਹੱਥ ਦਾ ਰੰਗ ਹੀ ਹੈ ਕਿਉਂਕਿ ਕਿਸੇ ਆਪਣੇ ਪੇਰੈਂਟਸ ਦੇ ਬਿਨਾ ਬੰਦਾ ਕੁਝ ਵੀ ਅਚੀਵ ਨਹੀਂ ਕਰ ਸਕਦਾ ਉਸ ਤੋਂ ਬਾਅਦ ਮੇਰੇ ਟੀਚਰਸ ਦਾ ਰੋਲ ਬਹੁਤ ਜ਼ਿਆਦਾ ਰਿਹਾ ਹੈ ਮੇਰੇ 10th ਤੋਂ ਲੈ ਕੇ ਅੱਜ ਤੱਕ ਦੇ ਜਿੰਨੇ ਵੀ ਟੀਚਰਸ ਨੇ ਸੰਜੀਤ ਸਰ, ਤਰुण ਸਰ, ਅਸਵਾ ਸਨੀਹਾ ਮੈਮ, ਆਏ ਗੌਰਵ ਸਰ ਰਏ ਫਿਰ ਕਾਲਜ ਵਿੱਚ ਪ੍ਰੋਬਲ ਮੈਮ ਮੇਰਾ ਸਾਰਾ ਕਾਮਰਸ ਡਿਪਾਰਟਮੈਂਟ ਤੇ ਮੇਰੇ ਕੋਚਿੰਗ ਵਾਲੇ ਅੰਕੁਰ ਸਰ, ਸ਼ਲੈਂਦਰ ਸਰ, ਮਯੰਗ ਸਰ, ਮਨੋਜ ਸਰ ਮਤਲਬ ਮੇਰੇ ਟੀਚਰਸ ਦਾ ਜਿੰਨਾ ਰੋਲ ਰਿਹਾ ਹੈ ਮੈਨੂੰ ਆਈ ਲੇ ਦੋ ਮੇਰੇ ਸੈਕਿੰਡ ਪੇਰੈਂਟਸ ਨੇ ਮੇਰੇ ਟੀਚਰਸ ਲਿਟਰਲੀ ਮੇਰੇ ਸੈਕਿੰਡ ਪੇਰੈਂਟਸ ਨੇ ਤੇ ਬਾਕੀ ਮੇਰੀ ਫੈਮਿਲੀ ਮੇਰੀ ਸਿਸਟਰ ਵੀ ਮੈਨੂੰ ਬਹੁਤ ਸਪੋਰਟ ਕਰਦੀ ਹੈ નો ਡਾਊਟ ਉਹ ਛੋਟੀ ਹੈ ਬਟ ਸਟਿਲ ਕੇਸੇ ਦੋਨ ਨੇ ਪਾਇਨਾ ਕਿ ਜਿੱਦੇ ਨਾਲ ਬਹੁਤ ਜ਼ਿਆਦਾ ਲਿੰਕ ਦਾ ਸੀ ਦਰ ਉਹ ਗੱਲ ਕਰਦੇ ਆ ਕੁਝ ਵੀ ਸ਼ੇਅਰ ਕਰਦੇ ਹਾਂ ਅੰਦਰ ਸਭ ਤੋਂ ਪਹਿਲਾਂ ਸਿੱਖ ਦੁੱਜੇ ਨਾਲ ਕਰਦੇ ਹਾਂ ਮਤਲਬ ਫੈਮਿਲੀ ਬਾਕੀ ਮੇਰੇ ਪਾਪਾ ਦੇ ਕਜ਼ਨਸ ਨੇ ਆਰਤੀ ਬੂਆ ਬਾਕੀ ਸਾਰੇ ਚਾਚੂ ਬੂਆ ਦਾਦੂ ਦਾਦੀ ਸਾਰੇ ਇਹਦਾ ਸਾਰਾ ਦਾ ਬਹੁਤ ਸਪੋਰਟ ਰਿਹਾ ਹੈ ਦੇਖੋ ਬੁਲਾੜਾ ਇਲਾਕਾ ਅ ਮਤਲਬ ਕਾਫੀ ਹਰੇ ਖੇਤਰ ਦੇ ਵਿੱਚ ਬਰਾਂਦੀਆ ਸ਼ੋਰ ਰਿਹਾ ਹੈ ਬਣਮਣ ਬਣਮਣ ਬੜਾ ਬਾਣ ਹੈ ਕਿ ਉਹ ਬਲਾਡੇ ਇਲਾਕੇ ਦੀ ਲੜਕੀ ਨੀਗਾ ਵਿਆਜ ਇਸ ਪਰਵਾਰ ਦੀ ਲੜਕੀ ਹੈ ਉਹਦੇ ਫਾਦਰ ਸਾਹਿਬ ਨੇ ਮਦਰ ਹੈ ਛੋਟੀ ਭੈਣ ਹੈ ਵੱਡੀ ਭੈਣ ਹੈ ਤੇ ਇਹਨਾਂ ਨੇ ਅੱਜ ਕੌਣ ਬਣਿਆ ਕੋਲਪੱਤੀ ਦੇ ਵਿੱਚ ਐਪੀਸੋਡ ਦੇ ਵਿੱਚ ਉਹ ਹੌਟਸੀੜ ਤੇ ਪਹੁੰਚੀ ਜਿੱਥੇ ਅਭਿਤਾ ਵਚਨ ਦੇ ਨਾਲ ਕੋਈ ਮਿਲਣਾ ਚਾਹੁੰਦਾ ਹੈ ਮਿਲਣਾ ਚਾਹੁੰਦਾ ਸੋ ਇਸ ਕਰਕੇ ਬੜੇ ਮਾਨਵੜੀ ਗੱਲ ਹੈ ਉਸ ਤੱਕ ਪਹੁੰਚਣਾ ਇੱਕ ਬਹੁਤ ਵੱਡੀ ਕੈਲੀਬਰ ਦੀ ਲੋੜ ਪਈ ਹੈ ਬੜੇ ਜਰਨਲੋਜੀ ਲੋੜ ਪੈਂਦੀ ਹੈ ਕੋਈ ਛੋਟਾ ਮोटा ਕੋਈ ਗੱਲ ਨਹੀਂ ਹੈ ਤੋਂ ਅਸੀਂ ਬੇਟੀ ਦਾ ਜਸ ਸਨਮਾਨ ਕਰਨ ਵਾਸਤੇ ਮੈਂ ਆਇਆ ਸਾਨੂੰ ਬੜਾ ਮਾਣ ਹੈ ਮੇਰੀ ਹਲਕੀ ਦੀ ਕੁੜੀ ਹੈ ਸੋ ਆਪਣੇ ਪਰਿਵਾਰ ਪਿੰਡ ਦੀ ਕੁੜੀ ਹੈ ਇਹਨੇ ਕਹਾ ਅੱਗੇ ਬਹੁਤ ਬਲੰਦੀਆਂ ਤੇ ਪਹੁੰਚਣਾ ਇਹ ਕਾਮਨਾ ਲੈ ਕੇ ਅਸੀਂ ਆਏ ਹ ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਮਏ ਵਿਦਿਆ ਅਸੰਸ ਕਰਨਾ ਓਹੀ ਵੱਡੀ ਗੱਲ ਹੈ ਉੱਥੇ ਜੋ ਸਾਡੇ ਸਾਰਿਆਂ ਵਾਸਤੇ ਕੋਈ ਫਿਰ ਮੈਂ ਇਸ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਹੋਣ ਵਾਲੇ ਬੱਚੀ ਦੇ ਲਈ ਤੇ ਪ੍ਰਮਾਤਮਾ ਅੱਗੇ ਮੈਂ ਅਦਾਸ ਕਰਦਾ ਹਾਂ ਸ਼ੁਕਰ ਕਰਦਾ ਹਾਂ ਕਿ ਇਸ ਬੱਚੀ ਦੀਆਂ ਇਹ ਆਸਾਂ ਨੇ ਪੂਰਨ ਹੋਣ ਇਹ ਹੋਰ ਬੁਲੰਦੀਆਂ ਛੂਲੇ